ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਇਸ ਪਿੰਡ ਨੂੰ ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੋ ਜਾਨਵਰ ਦੇਖ ਰਹੇ ਹੋ। ਦੋਨਾਂ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਨਾਮ ਬੋਹੜ ਸਿੰਘ ਜੀ, ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ। ਤੇ ਬਾਈ ਆਪਣਾ ਵਪਾਰ ਲਾਈਨ ਦੇ ਕੰਮ ਆ?
ਹਾਂਜੀ, ਵਪਾਰ ਲੈਣ ਦਾ।
ਤੇ ਬਾਈ ਆਪਣਾ ਨੰਬਰ ਦੱਸ ਦਿਓ ਬਾਈ।
ਸੱਤਰ ਜ਼ੀਰੋ ਇਕਾਨਵੇਂ
ਸੱਤਰ ਜ਼ੀਰੋ ਇਕਾਨਵੇਂ ਦਸ ਇੱਕ ਸੌ ਇੱਕੀ।
ਦਸ ਇੱਕ ਸੌ ਇੱਕੀ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲੇ ਦੋ ਨਗ ਸੇਲ ਆ ਬਾਈ।
ਹਾਂ, ਗੱਭਣ ਝੋਟੀ ਹੈ ਜੀ, ਉਹ ਸੂਈ ਮੱਝ।
ਇਹ ਜਿਹੜੀ ਗੱਭਣ ਆ, ਇਹਦੀ ਡਿਟੇਲ ਕੀ ਆ ਬਾਈ?
ਇਹਦੇ ਅਜੇ ਅੱਠ ਤੋਂ ਦਸ ਦਿਨ ਪਏ ਆ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਪਹਿਲੇ ਸੂਏ ਦੁੱਧ ਰਿਕਾਰਡ ਦਾ ਇਹਦਾ ਕੀ ਰਿਹਾ ਜੀ?
ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ।
ਤੇਰਾਂ ਲੀਟਰ।
ਤੇਰਾਂ, ਸਾਢੇ ਤੇਰਾਂ ਕਿਲੋ।
ਤੇ ਐਤਕੀ ਕੀ ਉਮੀਦ ਕਰਦੇ ਆ ਬਾਈ?
ਸੋਲਾਂ ਸਤਾਰਾਂ ਕਿਲੋ ਦੁੱਧ ਝੋਟੀ ਦੁੱਧ ਦੇ ਦੂਗੀ।
ਪੋਲੇ ਜਿਹੇ ਹੱਥ ਨਾਲ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਹਜੇ ਅੱਠ ਤੋਂ ਦਸ ਦਿਨ ਪਏ।
ਠੀਕ ਹੈ ਬਾਈ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ। ਚੰਗੇ ਕੱਦ ਕਾਠ ਵਾਲੀ ਹੈ ਦੋਸਤੋ, ਗੋਲ ਸਿੰਗ ਦੀ ਆ ਤੇ ਮੋਹਰਾ ਕੈਟਾਗਰੀ 'ਚ ਪੈਂਦੀ ਆ। ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ, ਬਹੁਤ ਸਾਫ ਸੁਥਰਾ ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ ਲੱਗਿਆ, ਵਿਰਲ ਚੰਗੀ ਆ ਤੇ ਥਣ ਦਾ ਸਾਈਜ਼ ਬਹੁਤ ਚੰਗਾ। ਬਾਕੀ ਦੋਸਤੋ ਹਜੇ ਅੱਠ ਤੋਂ ਦਸ ਦਿਨ ਸੂਣ 'ਚ ਬਾਕੀ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ ਨਾ। ਦੇਖ ਸਕਦੇ ਹੋ ਦੋਸਤੋ ਕਿੱਡਾ ਸਾਫ ਸੁਥਰਾ ਹਵਾਨਾ ਤੇ ਦੋਨਾਂ ਪਾਸਿਆਂ ਤੋਂ ਥਣ ਵੀ ਬਿਲਕੁਲ ਸੇਮ ਸਾਈਜ਼ ਆ। ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸ਼ਾਨਦਾਰ ਥਣ ਲੱਗਿਆ, ਬਾਕਮਾਲ। ਥਣਾਂ ਦੀ ਚੌੜਾਈ ਚੰਗੀ ਆ ਦੋਸਤੋ, ਮੋਟਾਈ ਚੰਗੀ ਆ, ਚੰਗੀ ਵਿੱਥ ਆ ਦੋਸਤੋ। ਤੇ ਕੱਦ ਕਾਠ ਪਿੱਠ ਪੁੜਾ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਹੀ ਚੰਗੀ ਵੇਲ ਆ ਤੇ ਕੱਦ ਕਾਠ ਚੰਗਾ। ਇਹ ਹਵਾਨਾ ਦੋਸਤੋ ਕਰਮਾਂ ਵਾਲੀ ਨੇ ਬਹੁਤ ਚੰਗਾ ਬਣਾਇਆ ਤੇ ਹਜੇ ਦਸ ਦਿਨ ਸੂਣ ਚ ਬਾਕੀ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਦੇਖ ਸਕਦੇ ਹੋ ਦੋਸਤੋ ਕਿੱਡਾ ਸਾਫ਼ ਹਵਾਨਾ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਜੀ। ਲਓ ਵੀ ਸੱਜਣੋ, ਬਹੁਤ ਹੀ ਸ਼ਾਨਦਾਰ ਪਿੱਠ ਪੁੜਾ ਤੇ ਕੱਦ ਕਾਠ ਤੇ ਹਵਾਨਾ, ਸਾਰੀਆਂ ਚੀਜ਼ਾਂ ਦੋਸਤੋ ਸਿਰਾ ਆ ਜਾਵਾਂ।
ਲੈ ਚੱਲੋ ਜੀ,
ਆਇਆ।
ਤੁਸੀਂ ਆ ਕੇ ਦੇਖੋਗੇ ਝੋਟੀ ਤੁਹਾਡੇ ਪਸੰਦ ਆਊਗੀ। ਡਿਟੇਲ ਸਾਰੀ ਆਪਾਂ ਬਾਈ ਜੀ ਹਰਾਂ ਤੋਂ ਲੈ ਲਈ ਆ। ਦੂਜਾ ਸੂਆ ਦੋਸਤੋ, ਅੱਠ ਦਸ ਦਿਨ ਇਹਦੇ ਸੂਣ 'ਚ ਹਜੇ ਬਾਕੀ ਪਏ ਆ ਤੇ ਚੰਗੇ ਕੱਦ ਕਾਠ ਦੀ ਮਾਲਕਣੀ ਆ, ਪਿੱਠ ਪੁੜਾ ਕਿਸੇ ਚੰਗੇ ਬੁੱਲ ਨਾਲੋਂ ਘੱਟ ਨਹੀਂ। ਤੇ ਬਾਈ ਜੀ ਕੀ ਮੁੱਲ ਰੱਖਿਆ ਫਿਰ ਇਹਦਾ?
ਇਹਦਾ ਮੁੱਲ ਦੋ ਦਸ ਕਰਾਂਗੇ।
ਦੋ ਲੱਖ ਦਸ ਹਜ਼ਾਰ। ਮਾਨਤਾਨ ਹੋ ਜੂ ਬਾਈ ਜੀ?
ਹਾਂਜੀ, ਮਾਨਤਾਨ ਕਰਾਂਗੇ।
ਲਓ ਵੀ ਸੱਜਣੋ, ਦੋ ਲੱਖ ਦਸ ਹਜ਼ਾਰ ਮੁੱਲ ਆ, ਕੋਈ ਮੁੱਲ ਫਿਕਸ ਨਹੀਂਗਾ, ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਇਸ ਤੋਂ ਅੱਗੇ ਦੋਸਤੋ ਇੱਕ ਸੂਈ ਸਵਾਈ ਮੱਝ ਆ, ਇਹਦੀ ਆਪਾਂ ਡਿਟੇਲ ਬਾਈ ਤੋਂ ਲੈਂਦੇ ਆ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਸੂਆ ਦਾ ਦੂਜਾ ਹੀ ਹੈ ਜੀ।
ਅੱਛਾ ਜੀ,
ਦੁੱਧ ਦੇ ਥੱਲੇ ਹੈਗਾ ਜੀ ਚੌਦਾਂ ਕਿਲੋ, ਪਰ ਤੇਰਾਂ ਕਿਲੋ ਕੋਈ ਵੀ ਬੰਦਾ ਚੋ ਸਕਦਾ, ਭਾਵੇਂ ਦੋ ਡੰਗ ਚੋਵੇ, ਚਾਰ ਡੰਗ।
ਵੈਸੇ ਚੌਦਾਂ ਕਿਲੋ ਆ।
ਹਾਂ, ਦੁੱਧ ਚੌਦਾਂ ਕਿਲੋ ਹੈ।
ਤੇ ਕਿੰਨਵਾਂ ਸੂਆ, ਦੂਜਾ ਹੀ ਆ ਜੀ?
ਦੂਜਾ ਹੀ ਹੈ ਜੀ ਪਿਓਰ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਅੱਠ ਤੋਂ ਦਸ ਦਿਨ ਹੋ ਗਏ ਇਹਨੂੰ।
ਅੱਠ ਤੋਂ ਦਸ ਦਿਨ ਸੂਈ ਨੂੰ ਹੋ ਗਏ ਤੇ ਬੱਚਾ ਮਗਰ ਕੱਟੀ ਆ ਜੀ।
ਹਾਂਜੀ, ਕੱਟੀ ਮਗਰ।
ਲਓ ਵੀ ਆਹ ਕੱਟੀ ਆ, ਰੋਸ਼ਾ ਰੰਗ ਆ ਕੱਟੀ ਦਾ ਤੇ ਮੱਝ ਪੰਜ ਕਲਿਆਣੀ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ। ਦੋਨੇ ਅੱਖਾਂ ਚਿੱਟੀਆਂ ਤੇ ਮੱਥਾ ਬੱਲਾ ਦੋਸਤੋ, ਠੋਡੀ ਥੋੜੀ ਰੋਸ਼ੀ ਆ ਤੇ ਚਾਰੇ ਪੈਰ ਰੋਸ਼ੇ ਆ ਤੇ ਮਗਰਲੇ ਪੈਰ ਥੋੜੇ ਜਿਹੇ ਚਿੱਟੇ ਆ ਥੱਲੋਂ। ਥਣ ਹਵਾਨਾ ਬਹੁਤ ਚੰਗਾ, ਤੁਹਾਨੂੰ ਨੇੜੇ ਹੋ ਕੇ ਦਿਖਾਉਣੇ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਚੰਗਾ ਥਣ ਲੱਗਿਆ, ਵਿੱਥ ਚੰਗੀ ਆ ਅਗਲੇ ਤੋਂ ਅਗਲੇ ਥਣ ਦੀ ਤੇ ਅਗਲੇ ਤੋਂ ਪਿਛਲੇ ਥਣ ਦੀ ਵੀ ਵਿੱਥ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਸੋਹਣਾ ਥਣ ਲੱਗਿਆ, ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਜ਼ਰੂਰ ਕਰਾਵਾਂਗੇ, ਦੇਖ ਸਕਦੇ ਹੋ ਦੋਸਤੋ। ਤੇ ਲੇਵੇ ਦੇ ਉੱਤੇ ਉਰਲੇ ਪਾਸੇ ਡਾਬਾ ਤੁਹਾਨੂੰ ਦਿਖਾਉਣੇ ਆ। ਦੋਨਾਂ ਪਾਸਿਆਂ ਤੋਂ ਦੋਸਤੋ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਦੇਖ ਸਕਦੇ ਹੋ ਦੋਸਤੋ। ਲੇਵਾ ਇੱਕ ਪਾਸਿਓਂ ਡਾਬਾ ਛੋਟਾ ਜਿਹਾ, ਚੰਗੀ ਮੱਝ ਆ ਦੋਸਤੋ। ਚੌਦਾਂ ਲੀਟਰ ਦੁੱਧ ਬਾਈ ਨੇ ਦੱਸਿਆ, ਤੇਰਾਂ ਦੀ ਗਾਰੰਟੀ ਫੁੱਲ ਲੈਂਦਾ ਬਾਈ, ਪਰ ਹੋਇਆ ਚੌਦਾਂ ਹੀ ਦੁੱਧ। ਅੱਗੇ ਵੀ ਇੱਕ ਦੋ ਮੱਝਾਂ ਦੀ ਵੀਡੀਓ ਬਣਾਈ, ਪਾਸ ਕਰਕੇ ਗਿਆ, ਜਿੰਨਾ ਦੁੱਧ ਦੱਸਿਆ ਬਾਈ ਨੇ ਉਦੋਂ ਕਿਲੋ ਡੇਢ ਕਿਲੋ ਦੁੱਧ ਵੱਧ ਕੱਢਿਆ, ਕਿਉਂਕਿ ਕਈ ਵਾਰ ਕਈ ਵਾਰ ਵਾਟ ਤੋਂ ਵੀਰ ਆਉਂਦੇ ਆ ਤੇ ਦੱਸਿਆ ਕੁਛ ਹੁੰਦਾ ਤੇ ਨਿਕਲਦਾ ਕੁਛ ਹੁੰਦਾ ਦੋਸਤੋ, ਉਹਦੇ ਵਿੱਚ ਗਲਤ ਜਿਹਾ ਕੰਮ ਹੋ ਜਾਂਦਾ। ਦੇਖ ਸਕਦੇ ਹੋ ਤੁਸੀਂ, ਆਹ ਬੱਚਾ ਇਹਦਾ।
ਇਹਦਾ ਮੁੱਲ ਬਾਈ ਜੀ ਕੀ ਰੱਖਿਆ ਜੀ?
ਇਹਦਾ ਮੁੱਲ ਡੇਢ ਕਰਦੇ।
ਡੇਢ ਲੱਖ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ।
ਲਓ ਵੀ ਸੱਜਣੋ, ਡੇਢ ਲੱਖ ਇਹਦਾ ਮੁੱਲ ਆ ਤੇ ਮਾਨਤਾਨ ਇਹਦੇ ਵਿੱਚੋਂ ਵੀ ਹੋ ਜਾਣਾ। ਦੋਨਾਂ ਪਸ਼ੂਆਂ ਦਾ ਮੈਲੇ ਤੇ ਬਾਈ ਕਹਿੰਦਾ ਹਜੇ ਆਈ ਨਹੀਂ ਗੀ, ਛਾੜਾ ਮੈਲਾ ਛਾਂਟਿਆ ਨਹੀਂਗਾ, ਦੁੱਧ ਹਜੇ ਹੋਰ ਵਧੂਗੀ।
ਹਜੇ ਮੈਲੇ ਤੇ ਲੱਗਣਾ ਹੈ।
ਤੇ ਦੋਨਾਂ ਮੱਝਾਂ ਦੇ ਵਿੱਚੋਂ ਕੋਈ ਵੀ ਮੱਝ, ਹਾਂਜੀ,
ਦੁੱਧ ਸੋਲਾਂ ਸਤਾਰਾਂ ਕਿਲੋ ਦੇਣਾ ਝੋਟੀ। ਦੁੱਧ ਸੋਲਾਂ ਸਤਾਰਾਂ ਕਿਲੋ ਹੀ ਦੇਣਾ ਝੋਟੀ।
ਠੀਕ ਹੈ ਜੀ। ਤੇ ਦੋਨਾਂ ਝੋਟੀਆਂ ਦੇ ਵਿੱਚੋਂ ਕੋਈ ਵੀ ਝੋਟੀ ਮੱਝ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਇਸ ਤਰ੍ਹਾਂ ਦਾ ਵੀਡੀਓ ਬਣਾਉਣ ਲਈ ਸਾਡੇ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।